ਵੱਲੋਂ ਜੈ ਮਸੀਹ ਦੀ। ਅੱਜ ਇੱਕ ਹੋਰ ਸਵੇਰ ਸਾਡੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਵੇਖਣ ਵਾਸਤੇ ਨਵੀਂ ਜੋੜੀ ਹੈ। ਮੈਂ ਧੰਨਵਾਦ ਕਰਦਾ ਹਾਂ ਕਿ ਉਸਨੇ ਸਾਨੂੰ ਅੱਜ ਧਰਤੀ ਤੇ ਜਿਉਂਦਾ ਰੱਖਿਆ। ਅੱਜ ਅਸੀਂ ਸਿੱਖਣ ਜਾ ਰਹੇ ਹਾਂ ਕਿ ਇੱਕ ਐਸਾ ਮਨੁੱਖ ਸੀ ਜਿਹੜਾ ਪ੍ਰਭੂ ਯੀਸ਼ੂ ਮਸੀਹ ਦੀ ਗਵਾਹੀ ਦਿੰਦਾ ਸੀ ਔਰ ਲੋਕ ਉਹਦੇ ਤੇ ਵਿਸ਼ਵਾਸ ਨਹੀਂ ਸੀ ਕਰਦੇ। ਅੱਜ ਅਸੀਂ ਸਿੱਖਾਂਗੇ ਨੂਹ ਨਬੀ ਬਾਰੇ, ਜੋ ਕਿ ਲਿਖਿਆ ਹੈ ਉਤਪਤ 6 ਬਾਬ ਉਸ ਦੀ 5 ਆਇਤ ਤੋਂ ਪੜ੍ਹਦੇ ਹਾਂ। ਫਿਰ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਿਆਈ ਧਰਤੀ ਉੱਤੇ ਵੱਧ ਗਈ ਔਰ ਉਸ ਦੇ ਮਨ ਦੇ ਵਿਚਾਰਾਂ ਦੀ ਹਰ ਇੱਕ ਭਾਵਨਾ ਸਾਰਾ ਦਿਨ ਬੁਰੀ ਰਹਿੰਦੀ ਹੈ। ਤਾਂ ਯਹੋਵਾ ਨੂੰ ਆਦਮੀ ਦੇ ਧਰਤੀ ਉੱਤੇ ਬਣਾਉਣ ਤੋਂ ਰੰਜ ਹੋਇਆ ਅਤੇ ਉਹ ਮਨ ਵਿੱਚ ਦੁਖੀ ਹੋਇਆ। ਤਦ ਯਹੋਵਾ ਨੇ ਆਖਿਆ, ਮੈਂ ਆਦਮੀ ਨੂੰ ਜਿਹਨੂੰ ਮੈਂ ਉਤਪਤ ਕੀਤਾ ਹਾਂ, ਆਦਮੀ ਨੂੰ, ਡੰਗਰ ਨੂੰ, ਘਿਰਸਣ ਵਾਲੇ ਨੂੰ ਅਰ ਅਕਾਸ਼ ਦੇ ਪੰਛੀ ਨੂੰ ਵੀ ਜ਼ਮੀਨ ਦੇ ਉੱਤੋਂ ਮਿਟਾ ਦਿਆਂਗਾ, ਕਿਉਂ ਜੋ ਮੈਨੂੰ ਉਹਨਾਂ ਦੇ ਬਣਾਉਣ ਤੋਂ ਰੰਜ ਹੋਇਆ ਹੈ। ਪਰ ਨੂਹ ਉੱਤੇ ਯਹੋਵਾ ਦੀ ਕਿਰਪਾ ਦੀ ਨਿਗਾਹ ਹੋਈ। ਹਾਲੇਲੂਇਆ। ਇਸ ਜਗ੍ਹਾ ਦੇ ਉੱਤੇ ਪੜ੍ਹਿਆ ਕਿ ਨੂਹ ਨਬੀ ਸੀ, ਜਿਹੜਾ ਪਰਮੇਸ਼ਰ ਦਾ ਨਬੀ ਸੀ, ਉਹ ਗਵਾਹੀ ਦੇ ਰਿਹਾ ਸੀ ਕਿ ਅੰਤ ਜਿਹੜਾ ਆਉਣ ਵਾਲਾ ਹੈ, ਜਲ ਪਰਲੋ ਪਾਣੀ ਜਿਹੜਾ ਆਉਣ ਵਾਲਾ ਹੈ। ਲੋਕ ਉਹਦੇ ਤੇ ਵਿਸ਼ਵਾਸ ਨਹੀਂ ਸੀ ਕਰਦੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਬਾਰਿਸ਼ ਨਹੀਂ ਸੀ ਹੋਈ। ਜਦੋਂ ਨੂਹ ਨਬੀ ਪ੍ਰਚਾਰ ਕਰ ਰਿਹਾ ਸੀ, ਉਹਨਾਂ ਲੋਕਾਂ ਨੇ ਉਹਦੇ ਤੇ ਵਿਸ਼ਵਾਸ ਨਹੀਂ ਸੀ ਕੀਤਾ। ਅੱਜ ਵੀ ਲੋਕ, ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਨਾਂ ਦੀ ਗਵਾਹੀ ਦਿੰਦੇ ਹਾਂ ਤੇ ਲੋਕ ਵਿਸ਼ਵਾਸ ਨਹੀਂ ਕਰਦੇ। ਸਾਨੂੰ ਵਿਸ਼ਵਾਸ ਕਰਨ ਦੀ ਲੋੜ ਹੈ ਕਿ ਸਾਡਾ ਯਹੋਵਾ ਪਰਮੇਸ਼ਰ ਵਿਸ਼ਵਾਸੀਆਂ ਦਾ ਪਿਤਾ ਹੈ, ਉਹ ਵਿਸ਼ਵਾਸ ਨੂੰ ਵਧਾਉਂਦਾ ਹੈ। ਕਿਉਂਕਿ ਕਿੰਨੇ ਲੋਕਾਂ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਚੰਗਾ ਕੀਤਾ, ਕੋਹੜੀਆਂ ਨੂੰ ਚੰਗੇ ਕੀਤਾ। ਅੱਜ ਲੋਕ ਆ ਜਿਹੜੇ ਅੱਜ ਪਰਮੇਸ਼ਰ ਤੋਂ ਦੂਰ ਹੋਈ ਜਾ ਰਹੇ, ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਪਰਮੇਸ਼ਰ ਦੇ ਹੁਕਮ ਨੂੰ ਨਹੀਂ ਮੰਨਦੇ। ਅੱਜ ਸਾਨੂੰ ਲੋੜ ਹੈ ਕਿ ਪਰਮੇਸ਼ਰ ਉੱਤੇ ਵਿਸ਼ਵਾਸ ਕਰੀਏ। ਜਿੱਦਾਂ ਨੂਹ ਨਬੀ ਨੇ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕੀਤਾ ਕਿ ਅੰਤ ਜਿਹੜਾ ਬਹੁਤ ਜਲਦ ਆਉਣ ਵਾਲਾ ਹੈ, ਲੋਕਾਂ ਨੇ ਉਹਦੇ ਤੇ ਵਿਸ਼ਵਾਸ ਨਹੀਂ ਕੀਤਾ। ਅੱਜ ਸਾਨੂੰ ਵਿਸ਼ਵਾਸ ਵਚਨ ਦੇ ਉੱਤੇ ਕਰਨ ਦੀ ਲੋੜ ਹੈ, ਕਿਉਂਕਿ ਵਚਨ ਸੱਚਾ ਹੈ। ਪਰਮੇਸ਼ਰ ਸਾਡਾ ਜੀਵਿਤ ਪਰਮੇਸ਼ਰ ਹੈ। ਪ੍ਰਭੂ ਯੀਸ਼ੂ ਮਸੀਹ ਹਰ ਇੱਕ ਜੀਵਨ ਨੂੰ ਬਦਲਣ ਦੀ ਤਾਕਤ ਰੱਖਦਾ ਹੈ। ਅੱਜ ਸਾਨੂੰ ਜੀਵਨ ਨੂੰ ਬਦਲਣ ਦੀ ਲੋੜ ਹੈ, ਦਿਲ ਨੂੰ ਬਦਲਣ ਦੀ ਲੋੜ ਹੈ, ਕਿਉਂਕਿ ਸਾਡਾ ਜੀਵਨ ਸਾਡਾ ਪ੍ਰਭੂ ਯੀਸ਼ੂ ਮਸੀਹ ਹੈ। ਜਦੋਂ ਅਸੀਂ ਆਪਣੇ ਆਪ ਨੂੰ ਪਰਖਦੇ ਹਾਂ, ਆਪਣੇ ਜੀਵਨ ਨੂੰ ਬਦਲਦੇ ਹਾਂ, ਜਦੋਂ ਸਾਡਾ ਯਹੋਵਾ ਪਰਮੇਸ਼ਰ ਸਾਡੇ ਜੀਵਨ ਵਿੱਚ ਕੰਮ ਕਰਦਾ ਹੈ, ਤਾਂ ਆਟੋਮੈਟਿਕਲੀ ਸਾਡਾ ਜੀਵਨ ਜਿਹੜਾ ਬਦਲ ਜਾਂਦਾ ਹੈ। ਇਸ ਕਰਕੇ ਮੈਂ ਛੋਟੇ ਜਿਹੇ ਵਚਨ ਦੇ ਵਿੱਚ ਹੀ ਅਸੀਂ, ਇਹ ਛੋਟੇ ਜਿਹੇ ਟੌਪਿਕ ਦੇ ਵਿੱਚ ਹੀ ਮੈਂ ਬੋਲਣਾ ਚਾਹੁੰਦਾ ਵਾਂ ਕਿ ਸਾਨੂੰ ਅੱਜ ਜਿੱਦਾਂ ਨੂਹ ਨਬੀ ਪ੍ਰਚਾਰ ਕਰ ਰਿਹਾ ਸੀ, ਅੱਜ ਸਾਨੂੰ ਵੀ ਪ੍ਰਚਾਰ ਕਰਨਾ ਚਾਹੀਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਦਾ ਆਉਣਾ ਬਹੁਤ ਜਲਦ ਹੈ, ਕਿਉਂਕਿ ਇਹ ਸਮਾਂ ਜਿਹੜਾ ਬਹੁਤ ਹੀ ਬੁਰਾ ਹੈ। ਅੰਤ ਦੇ ਦਿਨਾਂ ਦੇ ਵਿੱਚ ਵਚਨ ਦੱਸਦਾ ਹੈ ਕਿ ਅੰਤ ਦੇ ਦਿਨਾਂ ਵਿੱਚ ਭੈੜੇ ਸਮੇਂ ਆ ਜਾਣਗੇ। ਉਹ ਸਮਾਂ ਅੱਜ ਆ ਰਿਹਾ ਹੈ। ਮਰੀ ਨਾਲ, ਬਿਮਾਰੀ ਨਾਲ ਲੋਕ ਮਰ ਰਹੇ ਨੇ, ਪਰ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਨ ਦੀ ਲੋੜ ਹੈ। ਸਾਨੂੰ ਕਦੀ ਵੀ ਆਪਣੀ ਹਿੰਮਤ ਨਹੀਂ ਹਾਰਨੀ ਚਾਹੀਦੀ। ਵੇਲੇ ਕੁਵੇਲੇ ਹਰ ਟਾਈਮ ਉਹਦੇ ਨਾਂ ਦੀ ਮਹਿਮਾ ਕਰਨੀ ਚਾਹੀਦੀ। ਵਚਨ ਦੇ ਵਿੱਚ ਲਿਖਿਆ, ਤਿਮੋਥਿਉਸ ਦੇ ਵਿੱਚ ਕਹਿੰਦਾ ਕਿ ਵੇਲੇ ਕੁਵੇਲੇ ਮੇਰੇ ਕੰਮਾਂ ਵਿੱਚ ਲੱਗਾ ਰਹਿ, ਭਾਵੇਂ ਅਸੀਂ ਸਵੇਰ ਵਿੱਚ ਹਾਂ, ਭਾਵੇਂ ਅਸੀਂ ਦੁਪਹਿਰ ਵਿੱਚ ਹਾਂ, ਭਾਵੇਂ ਅਸੀਂ ਸ਼ਾਮ, ਕਿਉਂਕਿ ਪਰਮੇਸ਼ਰ ਦਾ ਵਚਨ ਦਾ ਕੋਈ ਵੀ ਸਮਾਂ ਨਹੀਂ ਆ ਕਿ ਅਸੀਂ ਇੱਕ ਟਾਈਮ ਹੀ ਪ੍ਰਾਰਥਨਾ ਕਰਨੀ ਆ। ਜਿੱਦਾਂ ਦਾਊਦ ਰਾਜਾ ਸੱਤ ਵਾਰੀ ਦਿਨ ਦੇ ਵਿੱਚ ਪ੍ਰਾਰਥਨਾ ਕਰਦਾ ਸੀ, ਪਰ ਅੱਜ ਅਸੀਂ ਇੱਕ ਵਾਰੀ ਵੀ, ਦੋ ਵਾਰੀ ਵੀ ਬੈਠ ਕੇ ਪ੍ਰਾਰਥਨਾ ਨਹੀਂ ਕਰਦੇ, ਕਿਉਂਕਿ ਸਾਨੂੰ ਪ੍ਰਾਰਥਨਾ ਦੀ ਲੋੜ ਹੈ, ਵਚਨ ਦੀ ਲੋੜ ਹੈ, ਕਿਉਂਕਿ ਵਚਨ ਕੌਣ ਹੈ? ਸਾਡਾ ਪ੍ਰਭੂ ਯੀਸ਼ੂ ਮਸੀਹ। ਕਿੰਨੇ ਲੋਕ ਨੇ ਅੱਜ ਪ੍ਰਭੂ ਤੋਂ ਦੂਰ ਹੋ ਗਏ ਨੇ। ਮੈਂ ਇਹੀ ਚਾਹੁੰਦਾ ਵਾਂ ਕਿ ਲੋਕ ਵਚਨ ਨੂੰ ਪੜ੍ਹਨ, ਵਚਨ ਨੂੰ ਸੁਣਨ ਔਰ ਵਚਨ ਤੇ ਅਮਲ ਕਰਨ, ਉਹਦੇ ਹੁਕਮਾਂ ਦੀ ਪਾਲਣਾ ਕਰਨ, ਕਿਉਂਕਿ ਸਾਡਾ ਯਹੋਵਾ ਪਰਮੇਸ਼ਰ ਸਾਨੂੰ ਬਚਾਉਣਾ ਚਾਹੁੰਦਾ ਹੈ, ਕਿਉਂਕਿ ਉਹ ਮਨੁੱਖਾਂ ਨੂੰ ਪਿਆਰ ਕਰਦਾ ਹੈ, ਮਨੁੱਖਾਂ ਨੂੰ ਉਹ ਪਿਆਰ ਕਰਨਾ ਚਾਹੁੰਦਾ ਹੈ ਔਰ ਮਨੁੱਖਾਂ ਨੂੰ ਉਹ ਬਚਾਉਣਾ ਚਾਹੁੰਦਾ ਹੈ। ਅੱਜ ਜਿਨ੍ਹਾਂ ਨੇ ਅੱਜ ਵਿਸ਼ਵਾਸ ਨਹੀਂ ਕੀਤਾ, ਇਸ ਮੈਸੇਜ ਦੁਆਰਾ ਲੋਕ ਵਿਸ਼ਵਾਸ ਕਰਨ ਔਰ ਬਚਾਏ ਜਾਣ। ਮੈਂ ਇਹੀ ਅੰਤ ਦੇ ਵਿੱਚ ਕਹਿਣਾ ਚਾਹੁੰਦਾ ਹਾਂ, ਜਿੱਦਾਂ ਨੂਹ ਨਬੀ ਨੇ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕੀਤਾ, ਯਹੋਵਾ ਪਰਮੇਸ਼ਰ ਦਾ ਪ੍ਰਚਾਰ ਕੀਤਾ, ਇਸੇ ਤਰ੍ਹਾਂ ਅੱਜ ਸਾਨੂੰ ਵੀ ਲੋਕਾਂ ਵਿੱਚ ਜਾ ਕੇ ਪ੍ਰਭੂ ਯੀਸ਼ੂ ਮਸੀਹ ਦੇ ਨਾਂ ਦੀ ਮਹਿਮਾ ਕਰਨੀ ਚਾਹੀਦੀ ਹੈ, ਪ੍ਰਚਾਰ ਕਰਨਾ ਚਾਹੀਦਾ ਕਿ ਅੰਤ ਦਾ ਸਮਾਂ ਬਹੁਤ ਨਜ਼ਦੀਕ ਹੈ, ਪ੍ਰਭੂ ਯੀਸ਼ੂ ਮਸੀਹ ਦਾ ਆਉਣਾ ਬਹੁਤ ਜਲਦ ਹੈ। ਗੋਡ ਬਲੈਸ you ਸਾਰਿਆਂ ਨੂੰ। ਜੈ ਮਸੀਹ ਦੀ। ਇਸ ਵਚਨ ਦੁਆਰਾ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ।